ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਵਾਲੇ ਰੋਡ ਤੇ ਪਿੰਡ ਆ ਵੀਰ ਜੀ ਹੁਣਾਂ ਦਾ। ਫਤਿਹਗੜ੍ਹ ਚੂੜੀਆਂ ਦੇ ਲਾਗੇ ਲਾਗੇ ਕਾਲਾ ਅਫਗਾਨਾ, ਘਣੀਏ ਕੇ ਬਾਂਗਰ, ਅਲੀ ਵਾਲੇ ਸਾਰੇ ਲਾਗੇ ਲਾਗੇ ਹੀ ਆ। ਪ੍ਰਦੀਪ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਬਣ ਮੱਝ ਤੁਹਾਨੂੰ ਦਿਖਾਉਣੀ, ਮਗਰ ਕੱਟੀ ਵੀ ਆ, ਤੇ ਦੋ ਆ ਸੂਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ। ਇੱਕ ਆਇਰਸ਼ਾਇਰ ਵੈੜ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਵੀ ਵੈੜ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਸਾਰੀਆਂ ਸੂਈਆਂ ਵਾ, ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਫੇਰ ਹੀ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਜੀ ਬਾਬੇ ਨਾਨਕ ਦੀਆਂ।
ਚਲੋ ਵਧੀਆ, ਮੇਰੇ ਚਾਹੀਦੀਆਂ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ of Sardar Baldev Singh, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਫੋਨ ਨੰਬਰ ਵੀ ਬੋਲ ਦਿਓ।
ਸਤੱਤਰ ਦਸ ਅਠੱਤੀ ਤੇਈ ਪਝੱਤਰ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਵਾ ਦੋ ਗਾਵਾਂ, ਇੱਕ ਇੱਕ ਝੋਟੀ।
ਅੱਜ ਤੇ ਦੋ ਗਾਵਾਂ ਤੇ ਇੱਕ ਝੋਟੀ ਆ ਵੀਰ ਜੀ।
ਪਹਿਲਾਂ ਝੋਟੀ ਵਿਖਾ ਦਈਏ, ਨਹੀਂ ਤੇ?
ਝੋਟੀ ਵਿਖਾ ਲਓ।
ਠੀਕ ਹੈ।
ਇਹ ਵੀਰ ਜੀ ਪਹਿਲਾ ਸੂਆ ਝੋਟੀ ਜੇ, ਤੇ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਜੇ, ਤੇ ਪੰਜ ਕਿਲੋ ਇਹਦੇ ਥੱਲੇ ਦੁੱਧ ਆ।
ਅੱਛਾ, ਪਹਿਲਾ ਸੂਆ ਹੀ ਆ,
ਭਾਵੇਂ ਪਹਾੜਾ ਪਾ ਕੇ ਚਲੋ ਤੇ ਭਾਵੇਂ ਕੱਟੀ ਛੱਡ ਕੇ ਚਲੋ, ਉਹ ਆਪਣੀ ਮਰਜ਼ੀ ਜੇ। ਕੱਟੀ ਕੱਟੀ ਮਗਰ।
ਮਗਰ ਕੱਟੀ ਵੀ ਆ ਹਨਾ ਇਹਦੇ?
ਹਾਂਜੀ
ਉਹ ਕੱਟੀ ਖਲੋਤੀ ਜੇ ਉਹਦੀ,
ਹਾਂਜੀ। ਪਹਾੜੇ ਤੇ ਵੀ ਮਿਲ ਪੈਂਦੀ ਆ ਤੇ ਕੱਟੀ ਤੇ ਮਿਲ ਪੈਂਦੀ ਆ।
ਆਹ ਕੱਟੀ ਆ। ਕਹਿੰਦੇ ਭਾਵੇਂ ਪਹਾੜੇ ਤੇ ਚੋਲੋ ਤੇ ਭਾਵੇਂ ਕੱਟੀ ਤੇ ਚੋਲੋ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ, ਪੰਜ ਕਿਲੋ ਹੈਗਾ ਪੱਕਾ?
ਪੰਜ ਕਿਲੋ, ਪੰਜ ਕਿਲੋ ਆ। ਹੁਣ ਇਹ ਚੈੱਕ ਕਰਾ ਕੇ ਫਿਰ ਪੈਸੇ ਦਿੱਤੇ ਆ। ਉਹ ਲਿਫਾਫਾ ਵੀ ਇੱਥੇ ਪਿਆ ਜੇ ਡਾਕਟਰ ਕੋਲ, ਟੀਕਾ ਕੱਲਾ ਲਵਾਤਾ ਚੈੱਕ ਕਰਾ ਕੇ।
ਅੱਛਾ, ਲਿਫਾਫਾ ਵੀ ਉੱਥੇ ਹੀ ਪਿਆ ਵਾ। ਤੋਰੋ ਫਿਰ ਇੱਕ ਵਾਰੀ ਨੂੰ। ਇਹ ਆ ਵੀ ਇਹਨੇ ਸਿਆਲ ਸਿਆਲ ਚਾਹ ਪਾਣੀ ਦਾ ਇਹਨੇ ਵਧੀਆ ਸਾਰੀ ਜਾਣਾ ਵਾ ਤੇ ਗਰਮੀਆਂ 'ਚ ਫੇਰ ਸੱਜਰ ਹੋ ਜਾਣਾ ਇਹਨੇ।
ਇਹਨੇ ਸਿਆਲ ਸਾਰਾ ਵੀਰ ਜੀ ਦੇਈ ਜਾਣਾ। ਬਾਕੀ ਪਹਾੜੇ ਤੇ ਜਿਹੜਾ ਡੰਗਰ ਪਹਾੜੇ ਤੇ ਮਿਲ ਪੈਂਦਾ ਨਾ, ਇਹ ਭੱਜਦਾ ਨਹੀਂ ਛੇਤੀ।
ਹਾਂਜੀ ਹਾਂਜੀ। ਮਗਰ ਇਹਦੇ ਕੱਟੀ ਆ, ਭਾਵੇਂ ਕੱਟੀ ਤੇ ਚੋਲੋ ਤੇ ਭਾਵੇਂ ਪਹਾੜੇ ਤੇ।
ਆ ਕੱਟੀ ਨੇ ਮੂੰਹ ਮਾਰਿਆ ਜੇ, ਬਾਕੀ ਥਣਾਂ ਦੀ ਗਰੰਟੀ, ਕੋਈ ਵਾਧ ਘਾਟ ਨਹੀਂ ਕਿਸੇ ਥਣ 'ਚ, ਕੋਈ ਭੂਰ ਛੱਟਾ ਹੋਵੇ ਉਹ ਗੱਲ ਦੇ ਜ਼ਿੰਮੇਵਾਰ ਹੈ।
ਠੀਕ ਹੈ ਜੀ।
ਸੂਆ ਪਹਿਲਾ ਜੇ।
ਆਹ ਵੇਖੋ, ਆਹ ਲਿਫਾਫਾ ਪਿਆ ਇੱਥੇ। ਚਲੋ ਲੈ ਜਾਓ। ਮੌਸਮ ਠੰਡਾ ਵਾ, ਸਵੇਰ ਦਾ ਟਾਈਮ ਹੈ, ਉਹਦੇ ਕਰਕੇ ਨਵਾਈਆਂ ਨਵਾਈਆਂ ਨਹੀਂ ਆ।
ਨਹੀਂ ਨਵਾਲੀਆਂ ਨਹੀਂ ਜੀ, ਠੰਡ ਬੜੀ ਆ ਹੁਣ ਤੇ ਐਵੇਂ ਮੁੜ ਕੇ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲੱਗ ਗਏ।
ਚੱਲ ਪਰਾਂ।
ਤੇ ਉਹ ਤਰ੍ਹਾਂ ਥਣ ਥੁਣ ਓਕੇ ਸਾਰੇ।
ਬਿਲਕੁਲ ਵੀਰ ਜੀ, ਜੇ ਕੋਈ ਥਣ 'ਚ ਵਾਧ ਘਾਟ ਹੋਵੇ ਉਹ ਗੱਲ ਦੀ ਗਰੰਟੀ ਸਾਡੀ, ਕੋਈ ਭੂਰ ਛੱਟਾ ਹੋਵੇ।
ਤੇ ਇਹਦਾ ਮੁੱਲ ਫਿਰ
ਮੁੱਲ ਇਹਦਾ ਵੀਰ ਜੀ ਪਚਵੰਜਾ ਕੁ ਹਜ਼ਾਰ ਆ।
ਯੈਸ ਨੋ ਕਿੰਨੇ ਦੀ ਆ?
ਤੁਸੀਂ ਦੱਸ ਦਿਓ ਜਿੰਨੀ ਦੀ ਅੱਜ।
ਬਵੰਜਾ ਦੀ ਦੇ ਦਈਏ?
ਪੂਰੇ ਪੰਜਾਹ ਦੀ ਦੇ ਦਾਂਗੇ।
ਅੱਛਾ, ਪੂਰੇ ਪੰਜਾਹ ਦੀ।
ਹਾਂਜੀ।
ਬਾਕੀ ਚਲੋ ਮੌਕੇ ਤੇ ਛੋਟ ਛਾੜ ਕਰ।
ਮੌਕੇ ਤੇ ਛੋਟ ਛੱਪਾ ਥੋੜਾ ਬਹੁਤਾ ਕੋਈ ਕਰ ਦਾਂਗੇ।
ਠੀਕ ਹੈ ਜੀ।
ਚੈੱਕ ਪਾਸ ਦੀ ਵੀਰ ਜੀ ਆਪਣੀ ਗਰੰਟੀ ਹੈ, ਬਿਨਾਂ ਸ਼ੱਕ ਆਪਣੇ ਘਰ ਖੜ ਕੇ ਕੋਈ ਦਿਹਾੜੀ ਡੰਗ ਚ ਕਰਾ ਲੇ।
ਕਿੰਨੇ ਦਿਨਾਂ ਤੱਕ ਚੈੱਕ ਕਰਾ ਲੇ ਕੋਈ?
ਦਿਹਾੜੀ ਡੰਗ ਚ ਵੀਰ ਜੀ ਕਰਾ ਲੇ, ਲੋਕ ਵੰਡ ਵੱਧ ਘੱਟ ਪਾ ਕੇ ਮੁੜ ਕੇ ਕੋਈ ਜਾਣ ਕੇ ਆਪਣੀ ਚੈੱਕ ਕਰਾ ਲੇ ਕੋਈ।
ਤਿੰਨਾਂ ਦਿਨਾਂ ਦੇ ਵਿੱਚ ਵਿੱਚ ਕੋਈ ਚਲੋ ਚੈੱਕ ਕਰਾ ਲੇ ਹਨਾ।
ਅਸੀਂ ਹੁਣ ਚੈੱਕ ਕਰਾ ਕੇ ਫਿਰ ਪੈਸੇ ਦਿੱਤੇ।
ਠੀਕ ਹੈ, ਤਿੰਨਾਂ ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਕਰਾ ਲੇ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਗਾਂ, ਇਹ ਵੀ ਤਾਜ਼ੀ ਸੂਈ ਜਾਪਦੀ ਜੀ।
ਇਹ ਵੀਰ ਜੀ ਤਾਜ਼ੀ ਸੂਈ ਜਿਆ, ਵੱਛਾ ਜੇ ਦਾ, ਇਹਦੇ ਥੱਲੇ ਦਸ ਲੀਟਰ ਬੋਲਾ ਜੇ।
ਕਿੰਨੇ ਚਿਰ ਦੀ ਸੂਈ ਆ ਇਹ?
ਇਹਨੂੰ ਤੀਜਾ ਕੁ ਦਿਨ ਹੋਣਾ ਨੇ ਸੂਈ ਨੂੰ, ਨਾੜੂ ਬੱਚੇ ਦਾ ਨਾਲ ਹੀ ਆ ਵੇਲੇ।
ਆਹ ਦੇਖ ਸਕਦੇ ਤਾਜ਼ਾ ਹੀ ਬੱਚਾ ਹੈ ਜਿਹੜਾ, ਤੀਸਰਾ ਦਿਨ ਆ ਜਿਹੜਾ ਕਹਿੰਦੇ ਕਿ ਸੂਈ ਨੂੰ।
ਹਾਂਜੀ, ਬਾਕੀ ਠੰਡੀ ਸੀ ਤੇ ਭਾਵੇਂ ਇੱਦਾਂ ਥੱਲੇ ਬੈਠੇ ਰਹੋ,
ਠੀਕ ਹੈ,
ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ। ਥਣ ਥੁਣਾ ਇੱਕ ਨੰਬਰ ਦਾ ਓਕੇ ਆ।
ਇੱਕੋ ਜਿਹੇ ਗੈਪ ਤੇ ਚਾਰੇ ਥਣ ਆ ਤੇ ਜਿਹੜਾ ਬਾਕੀ ਹਵਾਨੇ ਤੇ ਵੀ ਨਾੜਾਂ ਚੰਗੀਆਂ।
ਹਾਂਜੀ, ਕੋਈ ਡੋਕਾ ਨਹੀਂ ਜੇ ਪਾਇਆ, ਵੇਖ ਲਓ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀਰ ਜੀ ਕੱਦ ਕਾਠ ਚੰਗਾ ਆ, ਪੰਦਰਾਂ ਲੀਟਰ ਇਹਨੂੰ ਜਾਂਦਾ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਕਿਸੇ ਦੀ ਸੇਵਾ ਆ, ਅਸੀਂ ਤੇ ਜਿਹੜਾ ਹੁਣ ਮੌਕੇ ਤੇ ਉਹ ਆਖਣ ਡਿਆ ਵੀ ਇੰਨਾ ਕੁ ਹੈਗਾ।
ਹਾਂਜੀ,
ਬਾਕੀ ਆਰਡਰ ਥੱਲੇ ਹਵਾਨਾ ਬੜਾ ਸਾਫ਼ ਆ, ਬਿਲਕੁਲ ਬਿਲਕੁਲ ਸਾਫ਼ ਆ, ਇਹ ਨਹੀਂ ਵੀ ਕੋਈ ਢਿੱਲਾ ਵਾ, ਠਾਹ ਡਲਕ ਡੁਲਕ ਵਾਲਾ ਨਹੀਂ।
ਬਾਕੀ ਹਵਾਨਾ ਸਫਾਈ ਜਾਂ ਜਿੰਨਾ ਵੀ ਹੈ। ਬਾਕੀ ਸੂਈ ਸਵਾਈ ਆ,
ਬਿਲਕੁਲ ਜੀ, ਆਪਣੀ ਕੋਈ ਚੋ ਕੇ ਤਸੱਲੀ ਕਰਕੇ ਖੜੇ, ਪੈਸੇ ਔਖੇ ਬੜੇ ਬਣਦੇ ਜੇ।
ਜਾਂਦਿਆਂ ਬਾਲਟੀ 'ਚ ਦੁੱਧ ਪੈ ਜਾਣਾ ਇਹਦਾ।
ਹਾਂਜੀ
ਬਾਕੀ ਇਹ ਆ ਵੀ ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਆ।
ਹਾਂਜੀ ਹਾਂਜੀ।
ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕੁ ਆ ਫਿਰ?
ਮੁੱਲ ਤੇ ਵੀਰ ਜੀ ਇਹੋ ਜਿਹੀਆਂ ਦਾ ਲੋਕੀ ਸੱਤਰ ਸੱਤਰ ਹਜ਼ਾਰ ਮੰਗੀ ਜਾਂਦੇ ਆ, ਅਸੀਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ।
ਉਹ ਚੋਂ ਵੀ ਮਾਣ ਤਾਣ ਜਿੰਨਾ ਕਰਾਉਣਾ ਤੁਸੀਂ ਕਰਾ ਲਓ, ਕੋਈ ਗੱਲ ਨਹੀਂ।
ਕਰ ਦਿਓ ਆਪ ਆਪਣੇ ਹਿਸਾਬ ਜੇ ਨਾਲ ਫਿਰ।
ਤੁਸੀਂ ਕਰ ਦਿਓ ਜੱਸ ਨੂੰ ਜਿੰਨੇ ਦੀ ਕਹੋ,
ਬਤਾਲੀ ਦੀ ਦੇ ਦਈਏ?
ਹਜ਼ਾਰ ਹੋਰ ਛੱਡ ਦਾਂਗੇ, ਇਕਤਾਲੀ ਦੀ ਦੇ ਦਾਂਗੇ।
ਅੱਛਾ, ਇਕਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਬਾਕੀ ਚਲੋ ਮੌਕੇ ਤੇ ਥੋੜ੍ਹੀ ਬਹੁਤੀ ਛੋਟ ਕਰ ਦੋਗੇ।
ਥੋੜ੍ਹੀ ਬਹੁਤੀ ਕਰ ਦਾਂਗੇ। ਹਾਂਜੀ,
ਠੀਕ ਹੈ। ਤੇ ਆ ਇੱਕ ਵਾਰੀ ਚਿਹਰੇ ਤੋਂ ਵੀ ਦੇਖ ਸਕਦੇ ਜੀ।
ਥਣ ਵੇਖੋ ਨਾ ਕਿੱਡਾ ਵਧੀਆ ਲੱਗਾ, ਥਣ ਬਹੁਤ ਵਧੀਆ।
ਬਾਕੀ ਥਣ ਵੀ ਚੰਗਾ ਲੱਗਾ ਆ, ਕੱਦ ਕਾਠ ਵੀ ਚੰਗਾ ਆ।
ਹਾਂਜੀ,
ਤੇ ਪੰਦਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਰ ਜੂਗੀ।
ਇੰਨਾ ਕੁ ਰਮਾਨ ਨਾਲ ਭਰ ਦੂਗੀ।
ਹੁਣ ਇੱਕ ਆਇਰਸ਼ਰ ਵੈੜ ਆ, ਕਾਫੀ ਖੂਬਸੂਰਤ ਆ।
ਹਾਂਜੀ, ਇਹ ਵੀ ਜੀ ਦੂਜਾ ਸੂਆ ਸੂਈ ਜੇ, ਸੂਈ ਨੂੰ ਕੋਈ ਮਹੀਨਾ ਲਾ ਲੇ, ਡੇਢ ਲਾ ਲੇ, ਬੱਚਾ ਨਹੀਂ ਜੇ ਹੈਗਾ, ਇੰਨਾ ਕੁ ਟਾਈਮ ਦੀ ਸੂਈ ਹੈ।
ਅੱਛਾ ਅੱਛਾ, ਤੇ ਦੁੱਧ
ਹਾਂਜੀ, ਤੇ ਦੁੱਧ ਇਹਦੇ ਥੱਲੇ ਬਾਰਾਂ ਲੀਟਰ ਹੋਊਗਾ, ਅਸੀਂ ਗਿਆਰਾਂ ਦੀ ਗਰੰਟੀ ਦੇਵਾਂਗੇ।
ਤੋਰ ਦੋ ਫਿਰ ਇਹਨਾਂ ਨੂੰ।
ਕੋਈ ਰੱਸੀ ਨਹੀਂ ਪਾਉਣੀ, ਇੱਦਾਂ ਬਹਿ ਜਾਓ ਥੱਲੇ,
ਗਿਆਰਾਂ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਆ, ਬੱਚਾ ਨਹੀਂ ਹੈਗਾ ਇਹਦਾ ਹੁਣ।
ਮਾਸਾ ਕੁ ਭਾੜਾ ਪਾਉਣਾ ਤੇ ਪਾ ਲਓ, ਨਹੀਂ ਪਾਉਣਾ ਭਾੜਾ ਤੇ ਤਾਂ ਵੀ ਕੋਈ ਗੱਲ ਨਹੀਂ, ਇੱਦਾਂ ਮਿਲ ਪੈਂਦੀ।
ਠੀਕ ਹੈ।
ਕੋਈ ਰੱਸੀ ਨਹੀਂ ਜੇ ਪਾਉਣੀ, ਇੱਦਾਂ ਬਹਿ ਜਾਓ।
ਮੌਸਮ ਹੁਣ ਠੰਡਾ ਆ, ਕਈ ਵਾਰੀ ਬੱਚੇ ਉੱਪਰ ਥੱਲੇ ਹੋ ਜਾਂਦੇ ਆ।
ਹਾਂਜੀ, ਦੂਜੇ ਸੂਏ ਵਿੱਚ ਸੂਈ
ਸੂਆ ਕਿੰਨਵਾਂ ਹੋ ਗਿਆ ਇਹਦਾ? ਦੂਸਰਾ ਸੂਆ ਜੀ ਇਹਦਾ।
ਆ ਵਿੱਚ ਬੱਤੀ ਸਾਲ ਨਾ ਪੈ ਜਾਏ।
ਲੈ ਜਾਓ ਜੀ।
ਦੁੱਧ ਵੀਰ ਜੀ ਕਿਸੇ ਦੀ ਸੇਵਾ ਦਾ, ਥਣਾਂ 'ਚ ਕੋਈ ਵਾਧ ਘਾਟ ਹੋਵੇ, ਭੂਰ ਛੱਟਾ ਹੋਵੇ, ਉਹ ਗੱਲ ਦੇ ਅਸੀਂ ਜ਼ਿੰਮੇਵਾਰ।
ਠੀਕ ਹੈ ਜੀ।
ਹਾਂਜੀ, ਮੁੜ ਕੇ ਖੜ ਕੇ ਕੋਈ ਪੱਠੇ ਨਾ ਪਾਵੇ ਤੇ
ਠੀਕ, ਇਹ ਆ ਵੀ ਤੁਸੀਂ ਆਪਣੇ ਘਰੋਂ ਚਵਾ ਦੋਗੇ ਹਨਾ?
ਸਾਡੇ ਘਰੋਂ ਕੋਈ ਚਾਰ ਡੰਗ ਚੋਲੇ, ਪੰਜ ਡੰਗ ਚੋਲੇ, ਕੋਈ ਵੀਡੀਓ ਕਾਲ ਤੇ ਚਵਾਲੇ, ਜਿੰਨਾ ਦੱਸਾਂਗੇ ਓਨਾ ਹੋਏ ਤੇ ਲੈ ਕੇ, ਨਹੀਂ ਤੇ ਕੋਈ ਨਾ ਖੜੇ।
ਠੀਕ ਹੈ। ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਜਿਹਦੇ ਮਗਰ ਬੱਚਾ ਹੋਵੇ ਤੇ ਵੱਛੀ ਪੰਜਾਹ ਹਜ਼ਾਰ ਦੀ ਵੀ ਵਿਕ ਜਾਂਦੀ ਆ।
ਹਾਂਜੀ,
ਹੁਣ ਮੁੱਲ ਇਹਦਾ ਪੈਂਤੀ ਹਜ਼ਾਰ ਆ।
ਪੈਂਤੀ ਹਜ਼ਾਰ।
ਹਾਂਜੀ,
ਤੇ ਯੈਸ ਨੋ ਹੀ ਕਰੀਏ ਫਿਰ,
ਯਸ ਨੂੰ ਤੁਸੀਂ ਕਰਨੀ ਹੁਣ ਕਰ ਲਓ, ਤੁਸੀਂ ਕਰ ਦਿਓ।
ਆਪ ਹੀ ਕਰੋ ਫਿਰ। ਬੱਤੀ ਦੀ?
ਪੂਰੇ ਤੀਹ ਦੀ ਦੇ ਦਾਂਗੇ, ਉਹ ਤੋਂ ਛੋਟ ਹੀ ਹੋਣੀ ਵੀਰ ਜੀ ਥੋੜੀ ਬਹੁਤੀ ਕੋਈ।
ਅੱਛਾ, ਪੂਰੇ ਤੀਹ ਦੀ। ਠੀਕ ਹੈ ਜੀ।
ਹਾਂਜੀ
ਬਾਕੀ ਇਹ ਆ ਵੀ ਵੈੜ ਸੋਹਣੀ ਆ, ਇਹਦੇ ਰੰਗ ਰੂਪ ਦਾ ਵੀ ਮੁੱਲ ਜਿਹੜਾ ਪੈਣਾ ਆ।
ਹਾਂਜੀ, ਦੁੱਧ ਬਹੁਤਾ ਨਹੀਂ, ਚੌਦਾਂ ਪੰਦਰਾਂ ਕਿਲੋ ਵੀਰ ਜੀ ਨੇ ਹੁਣ ਭਰੀ ਜਾਣਾ ਰਮਾਨ ਨਾਲ, ਪੱਠੇ ਵਾਧੂ ਹੁਣ ਸਾਰਿਆਂ ਦੇ।
ਇਹ ਆ ਵੀ ਚਲੋ ਹੁਣ ਅਜੇ ਨਵਾਈ ਨਵਾਈ ਨਹੀਂ ਆ। ਹਾਂਜੀ ਹਾਂਜੀ, ਅਜੇ ਨਵਾਈ ਨਵਾਈ ਨਹੀਂ ਆ, ਇਹ ਨਵਾਈ ਨਵਾਈ ਹੁੰਦੀ ਤੇ ਹੋਰ ਜ਼ਿਆਦਾ ਸੋਹਣੀ ਲੱਗਣੀ।
ਨਵਾਈ ਵੀਰ ਜੀ ਹਵਾ ਵਾਤਾਵਰਨ ਠੰਡ ਬੜੀ ਆ ਤੇ ਨਵਾਲ ਕੇ ਜੋ ਕਿਸਮਤ 'ਚ ਮਿਲਣਾ ਉਹ ਨਵਾਲਿਆ ਕੁਝ ਵੱਧ ਨਹੀਂ ਮਿਲਣਾ।
ਹਾਂਜੀ ਹਾਂਜੀ, ਬਾਕੀ ਇਹ ਆ ਵੀ ਚਲੋ ਮੌਸਮ ਠੰਡਾ ਆ ਤੇ।
ਇਹ ਬੇਜ਼ਬਾਨ ਡੰਗਰ ਆ, ਉਹਨਾਂ ਨੂੰ ਠੰਡ 'ਚ ਨਵਾਲ ਕੇ ਇੱਥੇ ਬੰਨ੍ਹ ਛੱਡੀਏ।
ਹਾਂਜੀ ਹਾਂਜੀ, ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਤੇ ਪਸ਼ੂ ਖਰੀਦੋ ਜੀ।
ਹਾਂਜੀ।